ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ ਜਪ ਦੀ ਬਾਣੀ ਬਾਰੇ, ਜਿਹਨੂੰ ਆਪਾਂ ਸਤਿਕਾਰ ਸਹਿਤ ਜਪਜੀ ਸਾਹਿਬ ਜੀ ਦੀ ਬਾਣੀ ਕਹਿੰਦੇ ਆ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਇਸ ਗੱਲ ਦਾ ਦਾਅਵਾ ਕਰਦੇ ਆ, ਪੂਰੇ ਭਰੋਸੇ ਦੇ ਨਾਲ ਕਹਿੰਦੇ ਆ ਵੀ ਜਿਹੜਾ ਵੀ ਮਨੁੱਖ ਨੇਮ ਦੇ ਨਾਲ, ਭਾਵਨਾ ਦੇ ਨਾਲ, ਭਰੋਸੇ ਦੇ ਨਾਲ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੰਦਾ ਏ, ਉਸ ਮਨੁੱਖ ਦੀ ਜ਼ਿੰਦਗੀ ਦੇ ਸਾਰੇ ਹੀ ਦੁੱਖ, ਰੋਗ, ਕਸ਼ਟ ਕੱਟੇ ਜਾਂਦੇ ਆ। ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚਾਹੇ ਕੋਈ ਵੀ ਦੁੱਖ ਰੋਗ ਹੋਵੇ, ਭਾਵੇਂ ਸਰੀਰ ਨੂੰ ਕੋਈ ਦੁੱਖ ਰੋਗ ਹੋਵੇ, ਭਾਵੇਂ ਮਨ ਦੇ ਦੁੱਖ ਰੋਗ ਹੋਣ, ਜਾਂ ਫਿਰ ਕੋਈ ਹੋਰ ਸਮੱਸਿਆਵਾਂ, ਚਿੰਤਾਵਾਂ, ਮਹਾਂਪੁਰਖ ਜੀ ਕਹਿੰਦੇ ਸਾਰੀਆਂ ਹੀ ਚਿੰਤਾਵਾਂ, ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ ਉਹਨਾਂ ਮਨੁੱਖਾਂ ਦੀਆਂ ਜਿਹੜੇ ਮਨੁੱਖ ਭਰੋਸੇ ਦੇ ਨਾਲ ਇਹ ਬਾਣੀ ਦਾ ਪਾਠ ਕਰਦੇ ਆ। ਉਹਨਾਂ ਦੇ ਮਨ ਦੇ ਸਾਰੇ ਡਰ, ਭੈ ਦੂਰ ਹੋ ਜਾਂਦੇ ਆ, ਮਨ ਨੂੰ ਸ਼ਾਂਤੀ, ਸਕੂਨ ਮਿਲ ਜਾਂਦਾ ਹੈ। ਪਰ ਸੰਗਤ ਜੀ, ਕਈ ਭੈਣ ਭਰਾ ਕਹਿੰਦੇ ਆ ਵੀ ਸਾਨੂੰ ਤਾਂ ਕਈ ਕਈ ਸਾਲ ਹੋ ਗਏ ਆ ਇਹ ਪਾਠ ਕਰਦਿਆਂ ਨੂੰ, ਪਰ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਇਹ ਬਦਲਾਅ ਆਏ ਨਹੀਂ ਹਨ, ਸਾਡੀ ਜ਼ਿੰਦਗੀ ਦੇ ਦੁੱਖ ਦੂਰ ਨਹੀਂ ਹੋਏ, ਜਾਂ ਫਿਰ ਸਾਡੀਆਂ ਚਿੰਤਾਵਾਂ, ਪਰੇਸ਼ਾਨੀਆਂ ਦੂਰ ਨਹੀਂ ਹੋ ਰਹੀਆਂ, ਸਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ। ਪਰ ਮਹਾਂਪੁਰਖ ਜੀ ਕਹਿੰਦੇ ਵੀ ਕੋਈ ਮਨੁੱਖ ਕਿਸੇ ਵੀ ਭਾਵਨਾ ਦੇ ਨਾਲ ਇਹ ਪਾਠ ਕਰ ਲਵੇ, ਉਹਦੇ ਮਨ ਦੀ ਹਰ ਸ਼ੁਭ ਭਾਵਨਾ, ਸ਼ੁਭ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੁੰਦੀਆਂ ਨੇ। ਪਰ ਕਈ ਭੈਣ ਭਰਾ ਕਹਿੰਦੇ ਵੀ ਸਾਨੂੰ ਤਾਂ ਕਈ ਕਈ ਸਾਲ ਹੋ ਗਏ ਆ, ਪਰ ਸਾਡੇ ਮਨ ਦੀ ਭਾਵਨਾ, ਮਨ ਦੀ ਇੱਛਾ ਪੂਰੀ ਨਹੀਂ ਹੋ ਰਹੀ। ਤਾਂ ਸੰਗਤ ਜੀ, ਇੱਥੇ ਕੌਣ ਗਲਤ ਹੈ? ਤਾਂ ਕਮਾਈ ਵਾਲੇ ਮਹਾਂਪੁਰਖ ਜੀ ਕਹਿੰਦੇ ਭਾਈ ਇਹ ਬਾਣੀ ਦੀ ਤਾਕਤ ਤੇ ਸ਼ੰਕਾ ਨਹੀਂ ਕਰਨੀ, ਇਹ ਬਾਣੀ ਬਹੁਤ ਪਾਵਰਫੁੱਲ ਆ। ਇਹ ਬਾਣੀ ਦਾ ਪਾਠ ਕੀਤਿਆਂ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦੇ ਆ, ਦੁੱਖ ਦੂਰ ਹੁੰਦੇ ਆ। ਪਰ ਜਿਨ੍ਹਾਂ ਦੇ ਅਜੇ ਤੱਕ ਦੁੱਖ ਦੂਰ ਨਹੀਂ ਹੋਏ, ਉਹਨਾਂ ਨੂੰ ਪਾਠ ਕਰਨਾ ਹੀ ਨਹੀਂ ਆਇਆ, ਉਹਨਾਂ ਦੇ ਪਾਠ ਕਰਨ ਦੇ ਵਿੱਚ ਕਮੀ ਆ। ਮਹਾਂਪੁਰਖ ਜੀ ਕਹਿੰਦੇ ਇਹ ਬਾਣੀ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ, ਦਲਿੱਦਰ, ਕਲੇਸ਼ ਉਦੋਂ ਕੱਟਦੀ ਹੈ ਜਦੋਂ ਇਹ ਬਾਣੀ ਸਾਡੇ ਅੰਦਰ ਜਾਂਦੀ ਆ। ਪਰ ਸੰਗਤ ਜੀ, ਸੋਚ ਕੇ ਦੇਖੋ ਕਿ ਅਸੀਂ ਇਹ ਬਾਣੀ ਨੂੰ ਆਪਣੇ ਅੰਦਰ ਜਾਣ ਦਿੰਦੇ ਆ? ਅੰਦਰ ਜਾਣ ਦੀ ਗੱਲ ਤਾਂ ਛੱਡੋ, ਆਪਾਂ ਤਾਂ ਇਹ ਬਾਣੀ ਨੂੰ ਆਪਣੀ ਰਸਨਾ ਤੇ ਵੀ ਠਹਿਰਨ ਨਹੀਂ ਦਿੰਦੇ। ਕਾਹਲੀ ਕਾਹਲੀ ਦੇ ਨਾਲ ਪਾਠ ਕਰਦੇ ਆ। ਕਈ ਵਾਰ ਪਾਠ ਸ਼ੁਰੂ ਕਰਦਿਆਂ ਦਾ ਪਤਾ ਹੁੰਦਾ ਕਿ ਇੱਥੋਂ ਸ਼ੁਰੂ ਕਰ ਲਿਆ ਏ, ਪਰ ਕਦੋਂ ਪਾਠ ਦੀ ਸਮਾਪਤੀ ਹੋ ਗਈ ਪਤਾ ਹੀ ਨਹੀਂ ਲੱਗਦਾ। ਸ਼ਲੋਕ ਤੇ ਜਾ ਕੇ ਸਾਡੀ ਨੀਂਦ ਖੁੱਲਦੀ ਆ, ਸਾਨੂੰ ਪਤਾ ਲੱਗਦਾ ਵੀ ਅਸੀਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਰਹੇ ਸਾਂ, ਪਰ ਆਪਾਂ ਆਪਣੀ ਗਲਤੀ ਨਹੀਂ ਮੰਨਦੇ, ਕਿਉਂਕਿ ਮਨੁੱਖੀ ਸੁਭਾਅ ਹੈ, ਮਨੁੱਖ ਦੀ ਉਂਗਲ ਹਮੇਸ਼ਾ ਦੂਜਿਆਂ ਵੱਲ ਰਹਿੰਦੀ ਆ। ਤੇ ਆਪਾਂ ਆਪਣੇ ਆਪ ਨੂੰ ਇੰਨੇ ਵੱਡੇ ਕਰ ਲਿਆ ਏ ਵੀ ਅਸੀਂ ਬਾਣੀ ਤੇ ਸ਼ੰਕਾ ਕਰ ਸਕਦੇ ਹਾਂ, ਪਰ ਇਹ ਨਹੀਂ ਮੰਨਦੇ ਵੀ ਸਾਡੇ ਪਾਠ ਕਰਨ ਦੇ ਵਿੱਚ ਕਮੀ ਆ। ਸੰਗਤ ਜੀ, ਜੇ ਆਪਾਂ ਸ਼ਹੀਦਾਂ ਸਿੰਘਾਂ ਦੇ ਜੀਵਨ ਨੂੰ ਪੜ੍ਹੀਏ ਤਾਂ ਸਾਡੇ ਮਨ ਦੇ ਸਾਰੇ ਹੀ ਸ਼ੰਕੇ ਦੂਰ ਹੁੰਦੇ ਆ। ਤੁਸੀਂ ਕਿਸੇ ਵੀ ਸ਼ਹੀਦ ਸਿੰਘ ਦੇ ਜੀਵਨ ਨੂੰ ਪੜ੍ਹ ਲਓ, ਸਭ ਤੋਂ ਪਹਿਲੀ ਗੱਲ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੀ ਆਵੇਗਾ ਕਿ ਇਸ ਸ਼ਹੀਦ ਸਿੰਘ ਦਾ ਇੰਨਾ ਨੇਮ ਸੀ ਇਸ ਬਾਣੀ ਦਾ। ਆਪਾਂ ਹਰ ਰੋਜ਼ ਅਰਦਾਸ ਬੇਨਤੀ ਕਰਦੇ ਹਾਂ ਤੇ ਅਰਦਾਸ ਬੇਨਤੀ ਦੇ ਵਿੱਚ ਆਪਾਂ ਜਿੰਨੇ ਹੀ ਸ਼ਹੀਦਾਂ ਸਿੰਘਾਂ ਦਾ ਨਾਮ ਲੈਂਦੇ ਹਾਂ, ਉਹ ਸ਼ਹੀਦਾਂ ਸਿੰਘਾਂ ਦੇ ਜੀਵਨ ਨੂੰ ਪੜ੍ਹ ਕੇ ਦੇਖੀਏ ਤਾਂ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਿਆਂ ਕਰਦਿਆਂ ਸ਼ਹੀਦੀਆਂ ਦਿੱਤੀਆਂ ਨੇ, ਖੋਪੜੀਆਂ ਲੁਹਾ ਲਈਆਂ, ਤਨ ਆਰਿਆਂ ਦੇ ਨਾਲ ਚੀਰੇ ਗਏ, ਕੱਟੇ ਗਏ, ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਉਹਨਾਂ ਦੀਆਂ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਰੋ ਕੇ ਪਾ ਦਿੱਤੇ ਗਏ, ਪਰ ਉਹਨਾਂ ਮਾਵਾਂ ਨੇ ਸੀ ਨਹੀਂ ਕੀਤੀ, ਉਹਨਾਂ ਸ਼ਹੀਦਾਂ ਸਿੰਘਾਂ ਨੇ ਸੀ ਨਹੀਂ ਕੀਤੀ ਜਿਨ੍ਹਾਂ ਦੇ ਸਰੀਰ ਨੂੰ ਇੰਨੇ ਦੁੱਖ ਦਿੱਤੇ ਗਏ, ਇੰਨੇ ਤਸੀਹੇ ਦਿੱਤੇ ਗਏ। ਤਾਂ ਇਹ ਤਾਕਤ ਉਹਨਾਂ ਨੂੰ ਕਿੱਥੋਂ ਮਿਲ ਰਹੀ ਸੀ? ਇਹ ਸਾਰੀ ਤਾਕਤ ਉਹਨਾਂ ਨੂੰ ਜਪੁਜੀ ਸਾਹਿਬ ਜੀ ਦੀ ਬਾਣੀ ਚੋਂ ਮਿਲ ਰਹੀ ਸੀ। ਹਰ ਸ਼ਹੀਦ ਸਿੰਘ ਦੀ ਸ਼ਹੀਦੀ ਸਮੇਂ ਉਹਨਾਂ ਦੀ ਪਵਿੱਤਰ ਰਸਨਾ ਤੇ ਜਪੁਜੀ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਪਾਠ ਚੱਲ ਰਿਹਾ ਸੀ। ਆਪਾਂ ਛੋਟੇ ਸਾਹਿਬਜ਼ਾਦੇ ਉਹਨਾਂ ਦੇ ਜੀਵਨ ਬਾਰੇ ਪੜ੍ਹਦੇ ਹਾਂ ਤਾਂ ਜਦੋਂ ਕੰਧਾਂ ਦੇ ਵਿੱਚ ਚਿਣਿਆ ਗਿਆ ਤਾਂ ਛੋਟੇ ਸਾਹਿਬਜ਼ਾਦੇ ਵੀ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹੋਏ ਸ਼ਹੀਦ ਹੋਏ। ਬਾਬਾ ਦੀਪ ਸਿੰਘ ਜੀ ਦੇ ਜੀਵਨ ਬਾਰੇ ਪੜ੍ਹ ਲਓ, ਬਾਬਾ ਜੀ ਦਾ ਕਿੰਨਾ ਨੇਮ ਸੀ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜਪੁਜੀ ਸਾਹਿਬ ਜੀ ਦੀ ਬਾਣੀ ਬਹੁਤ ਪਾਵਰਫੁੱਲ ਆ, ਬਹੁਤ ਤਾਕਤਵਰ ਆ, ਤੇ ਜੋ ਮਨੁੱਖ ਵੀ ਇਹ ਬਾਣੀ ਨੂੰ ਪੂਰੀ ਭਾਵਨਾ ਭਰੋਸੇ ਦੇ ਨਾਲ ਪੜ੍ਹਦਾ ਹੈ ਨਾ, ਉਹ ਮਨੁੱਖ ਵੀ ਤਾਕਤਵਰ ਬਣ ਜਾਂਦਾ ਹੈ, ਉਹਦੇ ਅੰਦਰ ਵੀ ਇਹ ਤਾਕਤ ਆ ਜਾਂਦੀ ਆ, ਉਹ ਮਨੁੱਖ ਚੜ੍ਹਦੀ ਕਲਾ ਵਾਲਾ ਬਣ ਜਾਂਦਾ ਹੈ, ਉਹ ਦੁੱਖ ਨੂੰ ਦੁੱਖ ਨਹੀਂ ਜਾਣਦਾ, ਉਹ ਕਦੇ ਵੀ ਚਿੰਤਾਗ੍ਰਸਤ ਨਹੀਂ ਹੁੰਦਾ। ਪਰ ਸੰਗਤ ਜੀ, ਜੇਕਰ ਆਪਾਂ ਚਿੰਤਾਗ੍ਰਸਤ ਹਾਂ, ਅਸੀਂ ਆਪਣੇ ਆਪ ਨੂੰ ਦੁਖੀ ਮਹਿਸੂਸ ਕਰ ਰਹੇ ਹਾਂ, ਤਾਂ ਇਹਦਾ ਮਤਲਬ ਆਪਾਂ ਅਜੇ ਤੱਕ ਜਪੁਜੀ ਸਾਹਿਬ ਜੀ ਦੀ ਬਾਣੀ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਪੜ੍ਹ ਰਹੇ। ਅਸੀਂ ਤਾਂ ਕਾਹਲੀ ਕਾਹਲੀ ਪਾਠ ਕਰਨ ਦੀ ਕਰਦੇ ਹਾਂ, ਪਾਠ ਕਰਦੇ ਨਹੀਂ ਹਾਂ, ਕੰਮ ਨਿਬੇੜਨ ਦੀ ਕਰਦੇ ਹਾਂ ਵੀ ਚਲੋ ਜਿਹੜਾ ਨੇਮ ਮਿਲਿਆ ਏ ਇਹ ਨੇਮ ਨਿਭਾ ਕੇ ਸੱਚੇ ਵੀ ਹੋ ਜਾਈਏ। ਪਰ ਸੰਗਤ ਜੀ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤਾਂ ਸਭ ਜਾਣਦੇ ਆ ਨਾ, ਉਹਨਾਂ ਦੇ ਸਾਹਮਣੇ ਆਪਣੀਆਂ ਚੁਸਤ ਚਲਾਕੀਆਂ ਨਹੀਂ ਚੱਲਣਗੀਆਂ। ਜੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹਾਸਲ ਕਰਨੀ ਹੈ ਤਾਂ ਉਹਨਾਂ ਦੀ ਮਿੱਠੀ ਨਿੱਘੀ ਪਵਿੱਤਰ ਬਾਣੀ ਨੂੰ ਧਿਆਨ ਦੇ ਨਾਲ ਪੜ੍ਹਨਾ ਪੈਣਾ ਹੈ, ਬਾਣੀ ਦੇ ਲਈ ਪਿਆਰ ਦੇ ਨਾਲ ਸਮਾਂ ਕੱਢਣਾ ਪੈਣਾ ਹੈ ਤੇ ਪੂਰਾ ਸਮਾਂ ਕੱਢਣਾ ਪੈਣਾ ਹੈ। ਹੁਣ ਕਈ ਭੈਣ ਭਰਾ ਕਹਿ ਦਿੰਦੇ ਨੇ, ਉਹ ਕਹਿੰਦੇ ਅਸੀਂ ਸੱਤ ਮਿੰਟ ਦੇ ਵਿੱਚ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲੈਂਦੇ ਹਾਂ, ਕੋਈ ਕਹਿੰਦਾ ਦਸ ਮਿੰਟ ਦੇ ਵਿੱਚ ਪਾਠ ਕਰ ਲੈਂਦੇ ਹਾਂ। ਪਰ ਜਿਨ੍ਹਾਂ ਨੂੰ ਇਹ ਬਾਣੀ ਦੀ ਪਾਵਰ ਬਾਰੇ ਪਤਾ ਹੈ ਨਾ, ਕਹਿੰਦੇ ਆ ਵੀ ਇਹ ਬਾਣੀ ਦਾ ਪਾਠ ਕਰਦਿਆਂ ਜਿੰਨਾ ਹੀ ਸਮਾਂ ਵੱਧ ਲੱਗਦਾ ਵਾ, ਸਮਝੋ ਉਨੀ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਤੇ ਵੱਧ ਹੋ ਰਹੀ ਆ। ਪਰ ਅਸੀਂ ਤਾਂ ਕਹਿੰਦੇ ਹਾਂ ਵੀ ਛੇਤੀ ਛੇਤੀ ਕੰਮ ਨਿਬੇੜੀਏ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜੇਕਰ ਇਹ ਬਾਣੀ ਤੋਂ ਕੁਝ ਪ੍ਰਾਪਤ ਕਰਨਾ ਹੈ ਤੇ ਇਹਨੂੰ ਸਹਿਜੇ ਸਹਿਜੇ ਬੜੇ ਪਿਆਰ ਦੇ ਨਾਲ ਸਮਝ ਸਮਝ ਕੇ ਪੜ੍ਹਨਾ ਪੈਣਾ ਹੈ। ਜਿਨ੍ਹਾਂ ਮਨੁੱਖਾਂ ਨੇ ਵੀ ਇਹ ਬਾਣੀ ਨੂੰ ਗੁਰੂ ਨਾਨਕ ਪਾਤਸ਼ਾਹ ਮੰਨਿਆ, ਉਹਨਾਂ ਨੇ ਸਭ ਕੁਝ ਪ੍ਰਾਪਤ ਕਰ ਲਿਆ, ਪਰ ਜਿਨ੍ਹਾਂ ਦੇ ਲਈ ਇਹ ਸਿਰਫ ਅੱਖਰ ਆ, ਇਹ ਪਾਠ ਆ, ਉਹ ਫਿਰ ਖਾਲੀ ਰਹਿ ਜਾਂਦੇ ਆ। ਤਾਂ ਜੇਕਰ ਆਪਣੀ ਜ਼ਿੰਦਗੀ ਦੇ ਦੁੱਖ ਦੂਰ ਨਹੀਂ ਹੋ ਰਹੇ ਤਾਂ ਇਹ ਕਮੀ ਆਪਣੇ ਵਿੱਚ ਆ। ਆਪਾਂ ਅਜੇ ਉਸ ਭਾਵਨਾ ਦੇ ਨਾਲ, ਉਸ ਭਰੋਸੇ ਦੇ ਨਾਲ, ਉਸ ਤਰੀਕੇ ਦੇ ਨਾਲ ਬਾਣੀ ਦਾ ਪਾਠ ਕੀਤਾ ਹੀ ਨਹੀਂ ਹੈ। ਮੈਂ ਆਪਣੀ ਗੱਲ ਵੀ ਵਿੱਚੇ ਹੀ ਕਰ ਰਹੀ ਹਾਂ, ਅਸੀਂ ਸਿਰਫ ਫਾਰਮੈਲਿਟੀ ਕਰਦੇ, ਪਰ ਜਿੱਦਣ ਅਸੀਂ ਇਹ ਬਾਣੀ ਨੂੰ ਪ੍ਰੇਮ, ਪਿਆਰ, ਭਰੋਸੇ, ਭਾਵਨਾ ਦੇ ਨਾਲ ਪੜ੍ਹਨਾ ਸ਼ੁਰੂ ਕਰ ਦਿੱਤਾ, ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ, ਸਮਝ ਸਮਝ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਸਾਡੀ ਜ਼ਿੰਦਗੀ ਦੇ ਵਿੱਚ ਚੰਗੇ ਬਦਲਾਅ ਹੋਣੇ ਸ਼ੁਰੂ ਹੋ ਜਾਣਗੇ। ਸੋ ਕਿ ਜੇਕਰ ਪੂਰਾ ਪਾਠ ਸਹਿਜ ਦੇ ਨਾਲ ਕਰਨ ਦਾ ਟਾਈਮ ਨਹੀਂ ਮਿਲਦਾ, ਸਮਝ ਕੇ ਪਾਠ ਕਰਨ ਦਾ ਟਾਈਮ ਨਹੀਂ ਮਿਲਦਾ, ਤਾਂ ਆਪਾਂ ਘੱਟੋ ਘੱਟ ਹਰ ਰੋਜ਼ ਦੀ ਇੱਕ ਪੌੜੀ ਹੀ ਸਹਿਜ ਦੇ ਨਾਲ ਸਮਝ ਸਮਝ ਕੇ ਪੜ੍ਹਨੀ ਸ਼ੁਰੂ ਕਰ ਦਈਏ। ਇੱਕ ਇੱਕ ਪੌੜੀ ਪੜ੍ਹਦਿਆਂ ਆਪਾਂ ਪੂਰਾ ਸੰਪੂਰਨ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਅਰਥਾਂ ਸਮੇਤ ਪੜ੍ਹ ਲਵਾਂਗੇ। ਸਾਨੂੰ ਵੀ ਸਮਝ ਆ ਜਾਵੇਗੀ ਕਿ ਸਾਡੇ ਗੁਰੂ ਸਾਹਿਬ ਜੀ ਨੇ ਇਹ ਬਾਣੀ ਦੇ ਰਾਹੀਂ ਸਾਨੂੰ ਕੀ ਗਿਆਨ ਦਿੱਤਾ ਵਾ। ਜਦੋਂ ਗੁਰੂ ਦਾ ਗਿਆਨ ਅੰਦਰ ਜਾਵੇਗਾ ਨਾ, ਫਿਰ ਸਾਡੀ ਜ਼ਿੰਦਗੀ ਦੇ ਦੁੱਖ, ਰੋਗ, ਕਲੇਸ਼ ਕੱਟੇ ਜਾਣਗੇ, ਫਿਰ ਅਸੀਂ ਅਸਲ ਸਿਆਣੇ ਹੋਵਾਂਗੇ। ਤੇ ਸਿਰਫ ਗਿਆਨ ਨੂੰ ਪ੍ਰਾਪਤ ਕਰ ਲੈਣਾ ਇੰਨਾ ਵੀ ਕਾਫੀ ਨਹੀਂ ਹੈ। ਅਸਲ ਗੁਰੂ ਦੀ ਖੁਸ਼ੀ ਉਦੋਂ ਮਿਲਣੀ ਹੈ, ਗੁਰੂ ਦੀ ਕਿਰਪਾ ਉਦੋਂ ਹੋਣੀ ਹੈ ਜਦੋਂ ਆਪਾਂ ਗੁਰੂ ਦੇ ਗਿਆਨ ਦੇ ਮੁਤਾਬਕ ਚੱਲਣਾ ਸ਼ੁਰੂ ਕਰ ਦਾਂਗੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਬਾਣੀ ਦੇ ਪ੍ਰਤੀ ਪ੍ਰੇਮ ਪਿਆਰ ਬਖਸ਼ੋ। ਮੈਂ ਵੀ ਜਦੋਂ ਬਾਣੀ ਪੜ੍ਹਾਂ ਤਾਂ ਬਾਣੀ ਪੜ੍ਹਦਿਆਂ ਮੈਨੂੰ ਵਸ ਆਵੇ, ਆਨੰਦ ਆਵੇ, ਮੈਨੂੰ ਸਮਝ ਆਵੇ, ਮੇਰੇ ਗਿਆਨ ਵਿੱਚ ਵਾਧਾ ਹੋਵੇ। ਦਿਨ ਦੇ ਵਿੱਚ ਇੱਕ ਸਮਾਂ ਸੈੱਟ ਕਰ ਲਓ, ਜੇ ਸਵੇਰੇ ਟਾਈਮ ਨਹੀਂ ਮਿਲਦਾ ਤਾਂ ਦੁਪਹਿਰ ਵੇਲੇ ਹਰ ਰੋਜ਼ ਇੱਕ ਪੌੜੀ ਸਮਝ ਸਮਝ ਕੇ ਪੜ੍ਹਨੀ ਸ਼ੁਰੂ ਕਰ ਦੇਈਏ। ਜੇ ਇੱਕ ਪੌੜੀ ਨਹੀਂ ਤਾਂ ਘੱਟੋ ਘੱਟ ਇੱਕ ਇੱਕ ਪੰਕਤੀ ਨੂੰ ਹੀ ਆਪਾਂ ਸਮਝ ਸਮਝ ਕੇ ਸਹਿਜ ਦੇ ਨਾਲ ਪੜ੍ਹਨੀ ਸ਼ੁਰੂ ਕਰ ਦਈਏ। ਸੋ ਸੰਗਤ ਜੀ, ਬਾਣੀ ਨੂੰ ਪੜ੍ਹਨ ਦਾ ਤਰੀਕਾ ਬਦਲੇਗੀ ਤਾਂ ਜ਼ਿੰਦਗੀ ਬਦਲੇਗੀ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਵੀ ਜਦੋਂ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹੋ ਨਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਕਰ ਸ਼ੁਕਰ ਕਰਿਆ ਕਰੋ ਕਿ ਇਹ ਬਾਣੀ ਦਾ ਪਾਠ ਕਰਨ ਦਾ ਮੌਕਾ ਮਿਲਿਆ। ਜਦੋਂ ਆਪਾਂ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ, ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਹੀ ਸਾਡੇ ਤੇ ਖੁਸ਼ ਨਹੀਂ ਹੋ ਰਹੇ ਹੁੰਦੇ, ਬਲਕਿ ਦਸਾਂ ਹੀ ਗੁਰੂ ਸਾਹਿਬਾਨਾਂ ਦਾ ਮਿਹਰ ਭਰਿਆ ਹੱਥ, ਸ਼ਹੀਦਾਂ ਸਿੰਘਾਂ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੁੰਦਾ ਹੈ, ਉਹ ਸਾਡੇ ਅੰਗ ਸੰਗ ਹੁੰਦੇ ਆ, ਕਿਉਂਕਿ ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੂੰ, ਸ਼ਹੀਦਾਂ ਸਿੰਘਾਂ ਨੂੰ ਇਹ ਬਾਣੀ ਦੇ ਨਾਲ ਬਹੁਤ ਪਿਆਰ ਆ। ਤੇ ਜੋ ਮਨੁੱਖ ਇਹ ਬਾਣੀ ਦਾ ਸ਼ੁੱਧ ਉਚਾਰਨ ਕਰਦੇ ਆ, ਇਹ ਬਾਣੀ ਨੂੰ ਸਹਿਜ ਦੇ ਨਾਲ, ਭਰੋਸੇ ਦੇ ਨਾਲ ਪੜ੍ਹਦੇ ਆ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੜ੍ਹਦੇ ਆ ਨਾ, ਉਹ ਇਕੱਲੇ ਨਹੀਂ ਹੁੰਦੇ। ਸਤਿਗੁਰ ਸੱਚੇ ਪਾਤਸ਼ਾਹ ਜੀ ਸ਼ਹੀਦ ਸਿੰਘ ਉਸ ਮਨੁੱਖ ਦੇ ਕੋਲ ਹੀ ਬੈਠੇ ਹੁੰਦੇ ਨੇ, ਬਾਣੀ ਸੁਣ ਰਹੇ ਹੁੰਦੇ ਨੇ। ਇਹ ਗੱਲ ਮੈਂ ਨਹੀਂ ਕਹਿ ਰਹੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਨੇ। ਸੋ ਆਓ ਆਪਾਂ ਵੀ ਆਪਣੇ ਗੁਰੂ ਤੋਂ ਇਹ ਕਿਰਪਾ ਮੰਗੀਏ ਕਿ ਮਹਾਰਾਜ ਸੱਚਿਆ ਪਾਤਸ਼ਾਹ ਕਿਤੇ ਇਹ ਕਿਰਪਾ ਕਰ ਦੋ ਵੀ ਸਾਨੂੰ ਵੀ ਬਾਣੀ ਪੜ੍ਹਨ ਦਾ ਚੱਜ ਆ ਜਾਵੇ। ਅਸੀਂ ਸਿਰਫ ਟਾਈਮ ਪੂਰਾ ਕਰਨ ਦੇ ਲਈ ਬਾਣੀ ਨਾ ਪੜ੍ਹੀਏ, ਬਲਕਿ ਆਪ ਜੀ ਨੂੰ ਜਾਣਨ ਦੇ ਲਈ ਬਾਣੀ ਪੜ੍ਹੀਏ। ਜਿਵੇਂ ਜਿਵੇਂ ਸਹਿਜ ਦੇ ਨਾਲ ਸਮਝ ਸਮਝ ਕੇ ਬਾਣੀ ਪੜ੍ਹਾਂਗੇ, ਉਵੇਂ ਉਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਾਣਦੇ ਜਾਵਾਂਗੇ, ਉਹਨਾਂ ਦੇ ਸੁਭਾਅ ਬਾਰੇ ਪਤਾ ਲੱਗਦਾ ਜਾਵੇਗਾ। ਤੇ ਜਦੋਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੁਭਾਅ ਬਾਰੇ ਪਤਾ ਲੱਗ ਗਿਆ, ਫਿਰ ਆਪਾਂ ਸਮਝ ਜਾਵਾਂਗੇ ਵੀ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਮੇਰੇ ਤੇ ਖੁਸ਼ ਕਿਵੇਂ ਹੋਣਗੇ ਅਤੇ ਮੇਰੇ ਨਾਲ ਨਾਰਾਜ਼ ਕਿਵੇਂ ਹੋ ਸਕਦੇ ਆ। ਸੋ ਆਓ ਕੋਸ਼ਿਸ਼ ਕਰੀਏ, ਕਿਰਪਾ ਵਾਹਿਗੁਰੂ ਜੀ ਨੇ ਆਪੇ ਕਰ ਦੇਣੀ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਸੰਗਤ ਜੀ, ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਜਦੋਂ ਮੈਂ ਮਹਾਂਪੁਰਖਾਂ ਦੇ ਇਹ ਵਿਚਾਰ ਸੁਣੇ ਜਪੁਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਬਾਰੇ, ਤਾਂ ਮੇਰੇ ਮਨ ਨੂੰ ਬੜੀ ਠੋਕਰ ਵੱਜੀ। ਮੈਨੂੰ ਆਪਣੀਆਂ ਕਮੀਆਂ ਨਜ਼ਰ ਆਈਆਂ ਕਿ ਸੱਚਮੁੱਚ ਬਾਣੀ ਦਾ ਪਾਠ ਕਰਦੇ ਸਮੇਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਹਾਂ। ਮਹਾਂਪੁਰਖ ਜੀ ਜਿਹੜੀ ਭਾਵਨਾ, ਜਿਹੜੇ ਭਰੋਸੇ ਦੀ ਗੱਲ ਕਰਦੇ ਆ, ਉਹ ਭਾਵਨਾ ਭਰੋਸਾ ਅਜੇ ਬਣਨਾ ਸ਼ੁਰੂ ਨਹੀਂ ਹੋਇਆ। ਸੋ ਮਨ ਨੂੰ ਠੋਕਰ ਵੱਜੀ ਸੀ ਤੇ ਮੈਂ ਇਹ ਵਿਚਾਰ, ਇਹ ਵੀਡੀਓ ਆਪ ਜੀ ਦੇ ਨਾਲ ਸਾਂਝੀ ਕੀਤੀ ਵੀ ਕਿਸੇ ਹੋਰ ਦੇ ਮਨ ਨੂੰ ਵੀ ਇਹ ਠੋਕਰ ਵੱਜੇ, ਕਿਉਂਕਿ ਜਦੋਂ ਮਨ ਨੂੰ ਠੋਕਰ ਵੱਜਦੀ ਆ ਨਾ, ਉਦੋਂ ਹੀ ਉਹ ਮਨ ਸਹੀ ਪਾਸੇ ਲੱਗਦਾ ਏ। ਤੇ ਮੈਨੂੰ ਪੂਰਾ ਯਕੀਨ ਆ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ, ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਵਿਚਾਰਾਂ ਸਾਡੇ ਤੱਕ ਪਹੁੰਚਾਈਆਂ ਨੇ, ਸਾਡੇ ਮਨ ਨੂੰ ਠੋਕਰ ਮਾਰੀ ਆ ਨਾ, ਤਾਂ ਇਹ ਮਨ ਨੂੰ ਸਹੀ ਪਾਸੇ ਲਾਉਣ ਦੇ ਲਈ ਹੀ ਠੋਕਰ ਵੱਜੀ ਆ। ਇਹ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋਇਆ ਏ। ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ। ਸੋ ਸੰਗਤ ਜੀ, ਜਪੁਜੀ ਸਾਹਿਬ ਜੀ ਦੀ ਬਾਣੀ ਦੇ ਬਾਰੇ ਵਡਿਆਈਆਂ ਕਰਦਿਆਂ ਜੋ